ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਵਰੁਣ ਸ਼ੁਕਲਾ। ਅੱਜ ਤੁਹਾਡੀ ਖਾਸ ਮੁਲਾਕਾਤ ਕਰਾਵਾਂਗੇ ਵਿਧਾਨ ਸਭਾ ਦੇ ਸਾਬਕਾ ਸਪੀਕਰ ਰਾਣਾ ਕੇਪੀ ਜੀ ਦੇ ਨਾਲ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ ਸਰ?
ਬਹੁਤ ਮਿਹਰਬਾਨੀ ਤੁਹਾਡੀ।
ਸਰ, ਸੱਤ ਸੀ ਸੱਤ ਸੀਟਾਂ ਤਾਂ ਆ ਗਈਆਂ, ਪਰ ਵੋਟ ਪਰਸੈਂਟ ਬਹੁਤ ਘਟ ਗਿਆ।
Thank you. ਹਾਂ,
ਪਹਿਲਾਂ ਤਾਂ ਕੀ ਕਹੋਗੇ, ਇਹ ਦੱਸੋ।
ਦੇਖੋ, ਵੋਟ ਪਰਸੈਂਟ ਅਕਸਰ ਵਾਧਾ ਘਟਦਾ ਰਹਿੰਦਾ ਹੈ, ਲੇਕਿਨ ਪ੍ਰਜਾਤੰਤਰ ਦੇ ਵਿੱਚ ਦੇਖਿਆ ਇਹ ਜਾਂਦਾ ਕਿ ਜੇਤੂ ਕੌਣ ਹੈ।
ਹੂੰ ਜੀ।
ਤੇ ਨੰਬਰ ਜਿਹੜਾ ਗਿਣਿਆ ਜਾਂਦਾ, ਉਹ ਹਮੇਸ਼ਾ ਸੀਟਾਂ ਦਾ ਗਿਣਿਆ ਜਾਂਦਾ।
ਹੂੰ ਹੂੰ
ਸੋ ਜੇ ਸੀਟਾਂ ਦੀ ਗਿਣਤੀ ਕਰਦੇ ਹੋ ਤਾਂ ਸਾਡਾ ਪ੍ਰਦਰਸ਼ਨ ਬਹੁਤ ਅੱਛਾ ਹੈ, ਜੋ ਕਿ ਪ੍ਰਜਾਤੰਤਰ ਦੇ ਪੈਮਾਨੇ ਤੇ ਪੂਰਾ ਉਤਰਦਾ ਹੈ।
ਹੂੰ ਜੀ ਹੂੰ
ਤੇ ਵੋਟਾਂ ਕਈ ਵਾਰ ਕੁਝ ਥੋੜ੍ਹੀਆਂ ਬਹੁਤੀਆਂ ਵੱਧ ਜਾਂਦੀਆਂ, ਕਈ ਵਾਰ ਘਟ ਜਾਂਦੀਆਂ।
ਹੂੰ
ਮੈਂ ਕਹਿੰਦਾ ਇਹਨਾਂ ਚੀਜ਼ਾਂ ਦਾ ਜ਼ਿਕਰ ਕੀਤੇ ਬਿਨਾਂ, ਇਹਨਾਂ ਖਿਆਲ ਕੀਤੇ ਬਿਨਾਂ, ਤੁਸੀਂ ਇਹ ਦੇਖੋ ਕਿ ਅਸੀਂ ਸੱਤ ਸੀਟਾਂ ਲੈ ਕੇ ਸਭ ਤੋਂ ਵੱਡੀ ਮੱਲ ਮਾਰੀ ਹੈ ਪੰਜਾਬ 'ਚ।
ਹੂੰ ਹੂੰ। ਪਰ ਰਾਣਾ ਜੀ, ਮੰਥਨ ਤਾਂ ਹੋਣਾ ਚਾਹੀਦਾ। ਸੱਤ ਸੀਟਾਂ ਤੁਹਾਡੀਆਂ ਆਈਆਂ, ਪਿਛਲੀ ਵਾਰ ਅੱਠ ਸੀਗੀਆਂ। ਪਿਛਲੀ ਵਾਰ ਵੋਟ ਪਰਸੈਂਟ ਚਾਲੀ ਸੀਗਾ, ਐਤਕੀ ਛੱਬੀ।
ਬਈ ਇਸ ਗੱਲ ਨੂੰ ਛੱਡੋ, ਬਈ ਇਸ ਵਾਰ ਕੁਝ ਹੋਰ ਪਲੇਅਰ ਵੀ ਤਾਂ ਆ ਗਏ ਨਾ, ਇਸ ਵਾਰ ਕੁਝ ਹੋਰ ਪਲੇਅਰ ਆ ਗਏ।
ਚੌਦਾਂ ਪਰਸੈਂਟ ਬਹੁਤ ਮੋਟਾ ਵੋਟ ਬੈਂਕ। ਹੂੰ ਜੀ।
ਸਾਈਜੇਬਲ ਵੋਟ ਜਿਹੜੀ ਹੈ ਆਮ ਆਦਮੀ ਪਾਰਟੀ ਨੇ ਵੀ ਲਈ ਹੈ, ਕੁਝ ਬੀਜੇਪੀ ਵੀ ਆਈ ਹੈ, ਥੋੜ੍ਹਾ ਬਹੁਤਾ ਉਹਦੇ 'ਚ ਵਾਧਾ ਵੀ ਹੋਇਆ। ਅਕਾਲੀ ਦਲ ਆਪ ਚੋਣ ਲੜ ਰਿਹਾ ਸੀ।
ਹੂੰ ਹੂੰ
ਸੋ ਕਿਉਂਕਿ ਪਾਰਟੀਆਂ ਜ਼ਿਆਦਾ ਸੀ, ਉਮੀਦਵਾਰ ਜ਼ਿਆਦਾ ਸੀ, ਇਸ ਕਰਕੇ ਪਰਸੈਂਟੇਜ ਘਟਣਾ ਸੁਭਾਵਿਕ ਆ, ਪਰ ਇਹ ਕੋਈ ਗੱਲ ਨਹੀਂ ਹੈਗੀ।
ਜੀ ਹੂੰ
ਮਸਲਾ ਇਹ ਹੈ ਕਿ ਪੰਜਾਬੀਆਂ ਨੇ ਸਾਨੂੰ ਸੱਤ ਸੀਟਾਂ ਦੇ ਕੇ ਪੰਜਾਬ ਦੀ ਸਭ ਤੋਂ ਵੱਡੀ ਪਾਰਟੀ ਬਣਾ ਕੇ ਲੋਕ ਸਭਾ ਦੇ ਅੰਦਰ ਭੇਜਿਆ।
ਤੁਹਾਡੇ ਵਿਰੋਧੀ ਤਾਂ ਸ਼ਰੇਆਮ ਕਹਿ ਰਹੇ ਕਿ congress ਨੂੰ Hindu ਅਗਰ ਵੋਟ ਪਾਉਂਦਾ ਤਾਂ ਬਹੁਤ ਗਲਤ ਹੈ, ਔਰ ਤੁਹਾਤੋਂ ਲੱਗਦਾ ਵੀ ਹੈ ਕਿ Hindu ਵੋਟ ਬੈਂਕ ਹੋਵੇ ਚਾਹੇ ਐਸਸੀ ਵੋਟ ਬੈਂਕ ਹੋਵੇ, ਤੁਹਾਤੇ ਨਾਰਾਜ਼ ਲੱਗਿਆ।
ਬਿਲਕੁਲ ਸੌ ਪਰਸੈਂਟ ਗਲਤ ਹੈ। ਮੈਨੂੰ ਉਹਨਾਂ ਲੋਕਾਂ ਨਾਲ ਗਿਲਾ ਹੈ ਜਿਹੜੇ ਕਹਿੰਦੇ Hindu ਨੇ ਵੋਟ ਨਹੀਂ ਪਾਈ।
ਜੀ।
ਜੇ Hindu ਵੋਟ ਨਾ ਪਾਉਂਦਾ ਤਾਂ ਕਿਆ ਅਸੀਂ ਸੱਤ ਸੀਟਾਂ ਜਿੱਤ ਜਾਂਦੇ?
ਹੂੰ
ਜੇ Hindu ਵੋਟ ਨਾ ਪਾਉਂਦਾ ਕਿਆ ਅਸੀਂ ਲੁਧਿਆਣਾ ਜਿੱਤ ਜਾਂਦੇ? ਕਿਆ ਅਸੀਂ ਜਲੰਧਰ ਜਿੱਤ ਜਾਂਦੇ? ਕਿਆ ਅਸੀਂ ਗੁਰਦਾਸਪੁਰ ਜਿੱਤ ਜਾਂਦੇ? ਕਿਆ ਅਸੀਂ ਪਟਿਆਲਾ ਜਿੱਤ ਜਾਂਦੇ? ਅਸੀਂ ਜਿਹੜੀਆਂ ਸੱਤ ਸੀਟਾਂ ਜਿੱਤੀਆਂ, ਇਹ Hindu ਤੇ ਐਸਸੀ ਦੀ ਮਦਦ ਨਾਲ ਹੀ ਜਿੱਤੀਆਂ ਹੈ। ਉਹਨਾਂ ਤੋਂ ਬਿਨਾਂ ਇਹ ਕਲਪਨਾ ਨਹੀਂ ਕੀਤੀ ਜਾ ਸਕਦੀ ਕਿ ਅਸੀਂ ਇਹ ਸੱਤ ਸੀਟਾਂ ਜਿੱਤ ਜਾਂਦੇ। ਇਹ ਬਿਲਕੁਲ ਗਲਤ ਪ੍ਰਚਾਰ ਹੈ। ਇਹ ਥੋੜ੍ਹਾ ਬਹੁਤਾ ਵੋਟ ਪਰਸੈਂਟੇਜ ਘਾਟਾ ਵਾਧਾ ਹੁੰਦਾ ਰਹਿੰਦਾ, ਲੇਕਿਨ ਵੱਡੀ ਗਿਣਤੀ 'ਚ ਪੰਜਾਬੀ Hindu ਨੇ ਤੇ ਪੰਜਾਬੀ ਐਸਸੀ ਭਾਈਚਾਰੇ ਨੇ congress ਦਾ ਲੜ ਫੜਿਆ, congress ਨੂੰ ਆਸ਼ੀਰਵਾਦ ਦਿੱਤਾ ਔਰ ਅੱਗੇ ਵਾਸਤੇ ਸੱਤਾ 'ਚ ਆਉਣ ਵਾਸਤੇ ਰਾਹ ਪੱਧਰਾ ਕੀਤਾ।
ਰਾਣਾ ਜੀ, ਪਰ ਨੌ ਤੋਂ ਅਠਾਰਾਂ ਪਰਸੈਂਟ ਤੱਕ ਬੀਜੇਪੀ ਵੋਟ ਬੈਂਕ ਚਲੇ ਗਿਆ। ਬੀਜੇਪੀ ਨੂੰ ਅਕਸਰ Hindu ਕੋਰ, ਹਾਰਡ ਕੋਰ ਮੰਨਿਆ ਜਾਂਦਾ ਹੈ।
ਤੁਸੀਂ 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 ਉਹਨਾਂ ਦੀ ਪਰਸੈਂਟੇਜ ਦੀ ਬਾਰ-ਬਾਰ ਗੱਲ ਕਰਦੇ ਹੋ।
ਉਹ ਤਾਂ ਖੁਸ਼ ਹੋਏ ਫਿਰਦੇ ਨੇ ਬਿਨਾਂ ਸੀਟ ਜਿੱਤੇ ਤੇ ਵੀ।
ਤੁਸੀਂ ਬਈ ਬਗਾਨੀ ਸ਼ਾਦੀ ਮੇਂ ਅਬਦੁੱਲਾ ਦੀਵਾਨਾ ਜੀ, ਉਹ ਖੁਸ਼ ਹੈ, ਉਹਨਾਂ ਨੂੰ ਕੌਣ ਰੋਕ ਸਕਦਾ ਹੈ?
ਹੂੰ ਤੁਹਾਡੇ ਤੇ ਬਹੁਤ congress ਦੇ ਸੁਨੀਲ ਜਾਖੜ ਬਹੁਤ ਕਟਾਸ਼ ਕਰ ਰਹੇ।
ਕੌਣ ਉਹਨਾਂ ਨੂੰ ਸਮਝਾ ਸਕਦਾ ਹੈ? ਲੇਕਿਨ ਉਹਨਾਂ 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 ਨੂੰ ਉਹਨਾਂ ਨੂੰ ਪੁੱਛ ਵੀ ਲਿਆ ਕਰੋ ਵੀ ਕੋਈ ਸੀਟ ਵੀ ਆਈ, ਕੋਈ ਸੀਟ ਜਿੱਤੀ?
ਹੂੰ ਸਤਾਈ 'ਚ ਕਹਿੰਦੇ ਸਰਕਾਰ ਬਣਾਵਾਂਗੇ।
ਚਲੋ ਕੋਈ ਗੱਲ ਨਹੀਂ, ਅਗਰ ਉਹ ਐਸਾ ਸੋਚਦੇ ਹੈ ਤਾਂ ਪ੍ਰਜਾਤੰਤਰ 'ਚ ਹਰ ਆਦਮੀ ਨੂੰ ਸੋਚਣ ਦਾ ਹੱਕ ਹੈ, ਉਹ ਉਹਨਾਂ ਨੂੰ ਵੀ ਸੋਚ ਲੈਣਾ ਚਾਹੀਦਾ ਕਿ ਉਹ ਆਉਣਾ ਚਾਹੁੰਦੇ ਆ ਸਤਾਈ ਦੇ ਵਿੱਚ। ਲੇਕਿਨ ਠੀਕ ਹੈ, ਉਹ ਖੁਸ਼ਫਹਿਮੀ 'ਚ ਨੇ, ਬਿਲਕੁਲ ਹੋਣੇ ਚਾਹੀਦੇ ਨੇ। ਆਵਾਂਗੇ ਅਸੀਂ, ਆਏਗੀ congress.
ਰਾਣਾ ਜੀ, ਤੁਹਾਡੇ ਲੀਡਰ ਵੀ ਕਹਿ ਰਹੇ ਨੇ, ਤੁਸੀਂ ਵੀ ਸਾਨੂੰ ਇਹ ਗੱਲ ਦਾ ਜਵਾਬ ਦੇਵੋ ਕਿ ਲੱਗਦਾ ਨਹੀਂ congress ਦਸ ਸੀਟਾਂ ਜਿੱਤ ਸਕਦੀ ਸੀਗੀ? ਰਾਣਾ ਗੁਰਜੀਤ ਜੀ ਨੇ ਵੀ ਹੁਣੇ ਕਿਹਾ ਤੁਸੀਂ ਸੱਤ ਜਿੱਤੀਆਂ। congress, ਉਹਨਾਂ ਨੇ ਕਿਹਾ ਵੀ congress ਟਿਕਟਾਂ ਵੰਡਣ ਦੇ ਵਿੱਚ ਵੀ ਲੇਟ ਹੋਈ,
ਤੁਸੀਂ ਕਹਿੰਦੇ ਦਸ, ਤੁਸੀਂ ਕਹਿੰਦੇ ਵੀ ਦਸ ਜਿੱਤ ਸਕਦੀ, ਮੈਂ ਤਾਂ ਕਹਿੰਦਾ ਤੇਰਾਂ ਜਿੱਤ ਸਕਦੇ ਸੀ।
ਤੇ ਸੱਤ ਕਿਉਂ ਰਹਿ ਗਏ?
ਸਕਦੇ ਯਾਰ, ਜਿੱਤਣ 'ਚ ਤਾਂ ਬੜਾ ਫਰਕ ਹੈ।
ਹੂੰ
ਇਹ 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 ਕੋਈ ਇਹ ਕੋਈ ਦਲੀਲ ਨਹੀਂ ਹੈ।
ਹੂੰ
ਟਿਕਟਾਂ ਵੰਡਣ 'ਚ ਥੋੜ੍ਹਾ ਸਾਡੀ ਪਾਰਟੀ ਲੇਟ ਜ਼ਰੂਰ ਕਰਦੀ ਹੈ, ਉਹ ਸਾਡੇ ਅੰਦਰੂਨੀ ਮਸਲੇ ਹੈ, ਉਹਨਾਂ 'ਤੇ ਬੈਠ ਕੇ ਅਸੀਂ ਅੰਦਰੂਨੀ ਗੱਲ ਕਰਾਂਗੇ।
ਹੂੰ
ਜੇ ਕਿਤੇ ਕੋਈ ਕਮੀ ਰਹੀ ਅਸੀਂ ਉਹਨੂੰ ਵੀ ਦੂਰ ਕਰਨ ਦੀ ਕੋਸ਼ਿਸ਼ ਕਰਾਂਗੇ, ਉਹਦੇ 'ਤੇ ਵਿਚਾਰ ਕਰਾਂਗੇ।
ਹੂੰ
ਇਹ ਪਬਲਿਕ ਪਲੇਟਫਾਰਮ 'ਤੇ ਗੱਲ ਕਰਨ ਵਾਲੀ ਨਹੀਂ ਹੈ ਕਿ ਮੈਂ ਤੁਹਾਡੇ ਨਾਲ ਗੱਲ ਕਰਾਂ ਕਿ ਬਈ ਅਸੀਂ ਇੰਨੀਆਂ ਜਿੱਤ ਸਕਦੇ ਸੀ, ਇੰਨੀਆਂ ਕਿਉਂ ਆਈਆਂ, ਇਹਦੇ 'ਚ ਕੀ ਕੀਤਾ ਜਾ ਸਕਦਾ ਸੀ।
ਹੂੰ ਜੀ ਹੂੰ ਹੂੰ
ਇਹ ਸਾਡੇ ਅੰਦਰੂਨੀ ਮਸਲੇ ਆ, ਉਹਨਾਂ 'ਤੇ ਬੈਠ ਕੇ ਜ਼ਰੂਰ ਵਿਚਾਰ ਕਰਾਂਗੇ, ਪਰ ਪਬਲਿਕਲੀ ਇਹਨਾਂ ਚੀਜ਼ਾਂ 'ਤੇ ਗੱਲ ਕਰਨ ਦਾ ਕੋਈ ਤੁਕ ਨਹੀਂ ਹੈ।
ਰਾਣਾ ਜੀ, ਅਕਸਰ ਦੇਸ਼ ਦੇ ਵਿੱਚ ਇਹੋ ਜਿਹਾ ਮਾਹੌਲ ਬਣਾਇਆ ਦਿੱਤਾ ਗਿਆ ਕਿ ਜਿਹੜੀ ਬੀਜੇਪੀ ਉਹ Hindu ਪਾਰਟੀ ਹੈ, congress ਥੋੜ੍ਹਾ ਮੁਸਲਿਮ ਸਪੋਰਟ ਕਰਦੀ ਹੈ।
ਨਹੀਂ ਨਹੀਂ ਨਹੀਂ, congress ਜਿਹੜੀ ਹੈ ਉਹ ਹਮੇਸ਼ਾ ਜਿਹੜੀ ਹੈ ਸੈਕੂਲਰ ਖਿਆਲ ਨਾਲ ਚੱਲੀ ਹੈ।
ਹੂੰ ਹੂੰ
congress ਦੇ ਨਾਲ Hindu ਵੀ ਹੈ, congress ਦੇ ਨਾਲ ਮੁਸਲਮਾਨ ਵੀ ਹੈ, congress ਦੇ ਨਾਲ congress ਦੇ ਨਾਲ ਕ੍ਰਿਸਚਨ ਵੀ ਹੈ।
ਪਰ ਤੁਹਾਨੂੰ ਲੱਗਦਾ ਨਹੀਂ ਕਿ ਤੁਹਾਨੂੰ ਪੰਦਰਾਂ ਪਿਛਲੇ ਪੰਦਰਾਂ ਸਾਲ ਤੋਂ ਅਲੱਗ ਕਰਕੇ ਰੱਖਤਾ?
ਜਰਾ ਸੁਣੋ ਨਾ, congress ਦੇ ਨਾਲ ਸਾਰੇ ਹੀ ਹੈ।
ਹੂੰ ਹੂੰ
ਅਗਰ congress ਦੇ ਨਾਲ congress ਇਕੱਲੇ ਮੁਸਲਮਾਨ ਦੇ ਨਾਲ ਸੌ ਵੋਟ ਨਹੀਂ, ਸੌ ਸੀਟ ਨਹੀਂ ਸੀ ਲੈ ਸਕਦੀ।
ਹੂੰ ਜੀ।
ਜਿੰਨਾ ਬੜਾ ਨੰਬਰ ਸਾਡਾ ਇੰਡੀਆ ਬਲਾਕ ਦਾ ਆਇਆ ਹੈ, ਕਿਆ ਉਹ ਇਕੱਲਾ ਮੁਸਲਿਮ ਨਾਲ ਆ ਗਿਆ?
ਹੂੰ ਹੂੰ ਜੀ
ਕਿਆ ਇਹ ਪੋਸੀਬਲ ਹੈ? ਇਹ ਗਲਤ ਖਿਆਲ ਮੁਲਕ ਦੇ ਅੰਦਰ ਫੈਲਾਇਆ ਜਾ ਰਿਹਾ।
ਹੂੰ
ਔਰ ਜੇ Hindu ਸਾਨੂੰ ਸਪੋਰਟ ਨਾ ਕਰਦਾ, ਬਹੁਤ ਸਾਰੀਆਂ ਸਾਡੀਆਂ ਸੀਟਾਂ ਹੈ।
ਹੂੰ
ਮੈਂ ਅਸਮ ਦੇ ਵਿੱਚ ਇੱਕ ਜੋਰਹਟ ਸੀਟ ਹੈ ਸਾਡੀ, ਸਾਡੇ ਉੱਥੇ ਤਰੁਣ ਗੋਗੋਈ ਜਿੱਤ ਕੇ ਆਏ ਨੇ, ਉਹ ਹੰਡਰਡ ਪਰਸੈਂਟ Hindu ਸੀਟ ਹੈ।
ਹੂੰ ਜੀ ਹੂੰ
ਇੱਦਾਂ ਦੀਆਂ ਬੜੀਆਂ ਸੀਟਾਂ ਨੇ ਜਿੱਥੋਂ ਅਸੀਂ ਜਿੱਤ ਕੇ ਆਏ। ਆ punjab ਦੇ ਵਿੱਚ ਕਿਹੜੀ ਮੁਸਲਿਮ ਆਬਾਦੀ ਹੈ?
ਤੁਸੀਂ ਸੁਨੀਲ ਜਾਖੜ ਦਾ ਬਿਆਨ ਸੁਣਿਆ ਤੁਸੀਂ?
ਹਰਿਆਣਾ ਦੇ ਵਿੱਚ ਕਿਹੜੀ ਮੁਸਲਿਮ ਆਬਾਦੀ ਹੈ?
ਸੁਨੀਲ ਜਾਖੜ।
ਭਾਈ ਜਾਖੜ ਸਾਹਿਬ ਬੜੇ ਸੀਨੀਅਰ ਲੀਡਰ ਨੇ, ਜਾਖੜ ਸਾਹਿਬ ਕੀ ਕਹਿੰਦੇ ਨੇ ਮੈਂ ਉਹਦੇ ਤੇ ਕਿੰਤੂ ਪਰੰਤੂ ਨਹੀਂ ਕਰਦਾ, ਪਰ ਮੈਨੂੰ ਦੱਸੋ ਹਰਿਆਣੇ 'ਚ ਅਸੀਂ ਪੰਜ ਸੀਟਾਂ ਲੈ ਕੇ ਆਏ, ਉਹ ਮੁਸਲਿਮ ਕੱਲਿਆਂ ਦੇ ਸਿਰ ਤੇ ਜਿੱਤ ਕੇ ਆਏ?
ਹੂੰ
ਐਸਾ ਨਹੀਂ ਹੈ। ਹਾਂ, ਇਹ ਠੀਕ ਹੈ ਕਿ ਉਹ ਕੱਲੇ Hindu ਦੇ ਸੈਂਟੀਮੈਂਟਸ ਨੂੰ ਐਕਸਪਲੋਇਟ ਕਰਦੀ ਹੈ ਬੀਜੇਪੀ, ਲੇਕਿਨ ਉਹਦੇ ਬਾਰੇ ਵੀ ਮੈਂ ਇਹ ਗੱਲ ਕਹਿਣਾ ਚਾਹੁੰਦਾ ਕਿ ਇਸ
ਹੂੰ ਮੈਂ ਇੱਕ ਐਡ ਕਰ ਦਿੰਦਾ ਸਵਾਲ, ਤੁਹਾਨੂੰ ਲੱਗਦਾ ਨਹੀਂ ਪਿਛਲੇ ਦਸ ਸਾਲਾਂ ਤੋਂ ਜਾਂ ਪੰਦਰਾਂ ਸਾਲਾਂ ਤੋਂ ਵੀ congress ਨੂੰ ਇੱਕ ਅਲੱਗ ਥਲੱਗ ਕਰਕੇ ਸਾਈਡ ਲਾਈਨ ਕਰ ਦਿੱਤਾ ਗਿਆ?
ਨਹੀਂ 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 ਨਹੀਂ, ਇਹ ਕੋਸ਼ਿਸ਼ ਹੁੰਦੀ ਹੈ, ਹਰ ਪੋਲੀਟੀਕਲ ਪਾਰਟੀ ਕੋਸ਼ਿਸ਼ ਕਰਦੀ ਹੈ।
ਹੂੰ
ਬੀਜੇਪੀ ਦੀ ਕੋਸ਼ਿਸ਼ ਹੈ ਕਿ Hindu ਜਿਹੜੀ ਆ ਭਾਵਨਾਵਾਂ ਹੈ ਉਹਨਾਂ ਨੂੰ ਐਕਸਪਲੋਇਟ ਕੀਤਾ ਜਾਏ, ਉਹਨਾਂ ਦਾ ਸ਼ੋਸ਼ਣ ਕੀਤਾ ਜਾਏ, ਲੇਕਿਨ ਉਹ ਵੀ ਜਿੰਨਾ ਹੋਣਾ ਤਾਂ ਹੋ ਚੁੱਕਿਆ, ਹੁਣ ਇਸ ਤੋਂ ਅੱਗੇ ਕੋਈ ਗੁੰਜਾਇਸ਼ ਨਹੀਂ ਹੈ, ਇਸ ਤੋਂ ਅੱਗੇ ਨਹੀਂ ਕੁਝ ਹੋ ਸਕੇਗਾ।
ਹੂੰ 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 ਜੀ
ਉਹ ਹੁਣ ਪੀਕ ਤੇ ਨੇ, ਹੁਣ ਵਾਪਸੀ ਤੇ ਨੇ, ਉਹ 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 ਥੱਲੇ ਨੂੰ ਆਣਗੇ ਤੇ ਅਸੀਂ ਉੱਤੇ ਨੂੰ ਜਾਵਾਂਗੇ।
ਹੂੰ। ਤੁਸੀਂ ਪੰਜਾਬ ਦੇ ਵੱਡੇ ਲੀਡਰ ਹੋ, ਪੰਜਾਬ ਦੇ ਹਿੰਦੂਆਂ ਨੂੰ ਜਗਾਵੋਗੇ ਕਿ ਦੁਬਾਰਾ congress ਪਾਰਟੀ ਦੇ ਨਾਲ ਤਕ ਤਕੜੇ ਹੋ ਕੇ ਚੱਲੋ?
ਬਿਲਕੁਲ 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 ਬਿਲਕੁਲ। ਪੰਜਾਬੀ Hindu ਪਹਿਲਾਂ ਵੀ congress ਦੇ ਨਾਲ ਹੈ।
ਹੂੰ।
ਪੰਜਾਬੀ Hindu ਹਮੇਸ਼ਾ ਚਟਾਨ ਦੀ ਤਰ੍ਹਾਂ congress ਦੇ ਨਾਲ ਖੜਾ ਹੋਇਆ ਔਰ ਜੇ ਕਿਤੇ ਕੁਝ ਫਿਰ ਵੀ ਕਰਨ ਦੀ ਲੋੜ ਹੋਈ ਤਾਂ ਅਸੀਂ ਆਉਣ ਵਾਲੇ ਸਮੇਂ 'ਚ ਉਹਨਾਂ ਚੀਜ਼ਾਂ ਤੇ ਵਿਚਾਰ ਕਰਕੇ ਕੰਮ ਕਰਾਂਗੇ।
ਹੂੰ। ਹੂੰ। ਰਾਣਾ ਜੀ, ਟਿਕ ਟਿਕਟਾਂ ਦੋ ਹੀ ਦਿੱਤੀਆਂ ਸਿਰਫ ਹਿੰਦੂਆਂ ਨੂੰ ਤੇਰਾਂ ਚੋਂ।
ਕੋਈ ਹਰਜ ਨਹੀਂ, ਕੋਈ ਹਰਜ ਨਹੀਂ।
ਹੂੰ।
ਜੇ ਕੋਈ ਗੱਲ ਇਹਦੇ ਤੇ ਹੋਏਗੀ, ਕੋਈ ਗੱਲ ਕਹਿਣ ਵਾਲੀ ਹੋਏਗੀ, ਉਹ ਅਸੀਂ ਅੰਦਰ ਬੈਠ ਕੇ ਕਰਾਂਗੇ, ਅੰਦਰ ਬੈਠ ਕੇ ਕਰਦੇ ਆ।
ਹੂੰ। ਜੀ।
ਹਾਂ,
ਸਿੱਖ ਸਿਆਸਤ ਨੂੰ ਕਿਵੇਂ ਦੇਖਦੇ ਹੋ ਪੰਜਾਬ ਦੇ ਵਿੱਚ?
ਸਿੱਖ ਸਿਆਸਤ ਬਾਰੇ ਮੇਰਾ ਇਹ ਮੰਨਣਾ ਹੈ ਕਿ ਇਹ ਕੋਈ ਚੰਗਾ ਸ਼ਗਨ ਨਹੀਂ ਹੈਗਾ ਕਿ ਇਸ ਸਰਹੱਦੀ ਸੂਬੇ 'ਚ ਜਿਹੜੇ ਸਿੱਖ ਹੈ, ਸ਼ਕਤੀ ਜਿਹੜੀ ਹੈ, ਸਿੱਖ ਦੇ ਜਿਹੜੇ ਰਾਜਨੀਤਿਕ ਪੋਲੀਟੀਕਲ ਸੈਂਟੀਮੈਂਟਸ ਨੇ, ਉਹਨਾਂ ਦੀਆਂ ਭਾਵਨਾਵਾਂ ਦੀ ਪ੍ਰੋਪਰ ਨੁਮਾਇੰਦਗੀ ਨਾ ਹੋਵੇ, ਇਹ ਕੋਈ ਚੰਗੀ ਗੱਲ ਨਹੀਂ ਹੈਗੀ।
ਹੂੰ। ਹੂੰ। ਜੀ। ਹੂੰ। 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 ਹੂੰ।
ਪਿਛਲੇ ਸਮੇਂ ਦੇ ਅੰਦਰ ਕਾਰਨ ਉਹਦੇ ਵੱਖ-ਵੱਖ ਨੇ, ਬਹੁਤ ਸਾਰੇ ਕਾਰਨ ਨੇ। ਉਹਨਾਂ ਸਾਰੇ ਕਾਰਨਾਂ ਨੂੰ ਨਜ਼ਰਅੰਦਾਜ਼ ਕਰਕੇ ਮੋਟੇ ਤੌਰ ਤੇ ਗੱਲ ਕਹੀ ਜਾ ਸਕਦੀ ਹੈ ਕਿ ਸਿੱਖਾਂ ਦੀ ਜਿਹੜੀ ਰਾਜਨੀਤਿਕ ਤਾਕਤ ਹੈ ਉਹਦੇ 'ਚ ਕਮੀ ਆਈ ਹੈ, ਉਹਦੇ 'ਚ ਕਮੀ ਆਈ ਹੈ।
ਹੂੰ। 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 ਜੀ।
ਉਹ ਨਹੀਂ ਆਣੀ ਚਾਹੀਦੀ, ਨਾ ਉਹ ਦੇਸ਼ ਦੇ ਹਿੱਤ 'ਚ ਹੈ, ਨਾ ਸੂਬੇ ਦੇ ਹਿੱਤ 'ਚ ਹੈ।
ਹੂੰ।
ਉਹਦੇ ਤੇ ਹੁਣ ਆਉਣ ਵਾਲਾ ਸਮਾਂ ਦੱਸੇਗਾ ਕਿ ਕਿਹੜੇ ਪਾਸੇ ਨੂੰ ਸਿੱਖ ਸਿਆਸਤ ਜਾਂਦੀ ਹੈ।
ਜਾਂਦੇ ਲਾਸਟ ਹੀ ਸਵਾਲ ਹੈ, ਜਾਂਦੇ ਸਾਡੇ ਜਾਂਦੇ ਜਾਂਦੇ ਸਾਡੇ ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਦਰਸ਼ਕਾਂ ਰਾਹੀਂ, ਤੁਹਾਡੇ ਰਾਹੀਂ ਪੰਜਾਬੀਆਂ ਨੂੰ ਇਹ ਸੁਨੇਹਾ ਦੇਣਾ ਚਾਹੁੰਦਾ ਕਿ ਪੰਜਾਬ ਦੇ ਲੋਕਾਂ ਨੇ ਹਮੇਸ਼ਾ ਇੱਕ ਸੁਰਤਾ ਦਾ ਸਬੂਤ ਦਿੱਤਾ ਹੈ। ਅਮੀਰ ਜਿਹੜਾ ਆਪਣਾ ਵਿਰਸਾ ਹੈ, ਸਾਡੀਆਂ ਜਿਹੜੀਆਂ ਅਮੀਰ ਰਵਾਇਤਾਂ ਹੈ, ਉਹਨੇ ਜ਼ਾਤਾਂ ਧਰਮਾਂ ਤੋਂ ਉੱਪਰ ਉੱਠ ਕੇ ਪੰਜਾਬ ਤੇ ਪੰਜਾਬੀਅਤ ਦਾ ਝੰਡਾ ਬੁਲੰਦ ਕੀਤਾ ਹੈ। ਕਿ ਕਈ ਪਾਸਿਓਂ ਕੋਸ਼ਿਸ਼ਾਂ ਹੋ ਰਹੀਆਂ, ਕਈ ਪਾਸਿਓਂ ਪੋਲਰਾਈਜੇਸ਼ਨ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਲੋਕਾਂ ਨੂੰ ਵੰਡਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸਾਨੂੰ ਲੋੜ ਅੱਜ ਪੰਜਾਬੀਆਂ ਨੂੰ ਕਿ ਅਸੀਂ ਇਹਨਾਂ ਸਾਰੀਆਂ ਚੀਜ਼ਾਂ ਤੋਂ ਸੁਚੇਤ ਰਹੀਏ ਤੇ ਆਪਣੇ ਪੰਜਾਬ ਨੂੰ ਹੋਰ ਸੋਹਣਾ ਬਣਾਉਣ ਵਿੱਚ ਸਾਰੇ ਰਲ ਮਿਲ ਕੇ ਯੋਗਦਾਨ ਪਾਈਏ।
ਧੰਨਵਾਦ ਸਾਨੂੰ ਸਮਾਂ ਦੇਣ ਦੇ ਲਈ। ਇਹਨੇ ਰਾਣਾ ਕੇ ਪੀ ਸਿੰਘ ਨੇ।
ਬਹੁਤ ਮਿਹਰਬਾਨੀ। Thank you.
ਤੁਹਾਨੂੰ ਇੰਟਰਵਿਊ ਕਿਵੇਂ ਲੱਗੀ, ਸਾਨੂੰ ਵੀ ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਜ਼ਰੂਰ ਦੱਸੋ। ਧੰਨਵਾਦ।